ਪੰਜਾਬ ਦੇ ਲੋਕਾਂ ਲਈ ਇਹ ਖੁਸ਼ੀ ਦਾ ਮੁਕਾਮ ਹੈ ਕਿ ਅਰਵਿੰਦ ਕੇਜਰੀਵਾਲ ਜੀ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਨੇ, ਉਹਨਾਂ ਦੀ ਸੋਚ, ਉਹਨਾਂ ਦਾ ਵਿਜ਼ਨ ਔਰ ਸਾਡੇ ਹਰਦਿਲ ਅਜ਼ੀਜ਼ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਯੋਗ ਅਗਵਾਈ ਔਰ ਡਾਕਟਰ ਬਲਬੀਰ ਸਿੰਘ ਜੀ, ਜਿਹੜੇ ਖੁਦ ਪ੍ਰੋਫੈਸ਼ਨ ਦੇ ਵਿੱਚ ਆਪ ਡਾਕਟਰ ਨੇ ਔਰ ਸਾਡੇ ਹੈਲਥ ਮਿਨਿਸਟਰ ਨੇ, ਉਹਨਾਂ ਦੇ ਪ੍ਰਯਾਸਾਂ ਦੇ ਨਾਲ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ 38 ਟੈਸਟ ਪਹਿਲਾਂ ਫ੍ਰੀ ਸੀ, ਉਹਨਾਂ ਦੀ ਗਿਣਤੀ ਵਧਾ ਕੇ 46 ਕਰਤੀ ਆ। ਔਰ ਜਿਹੜੇ ਟੈਸਟ ਅੱਠ ਵਧਾਏ ਨੇ ਹੋਰ, ਉਹਦੇ ਵਿੱਚ ਪ੍ਰੈਗਨੈਂਸੀ ਟੈਸਟ ਆ, ਉਹਦੇ ਵਿੱਚ ਡੇਂਗੂ ਵਾਲਾ ਟੈਸਟ ਆ ਔਰ HbA1c, ਜਿਹੜਾ ਸ਼ੂਗਰ ਲੈਵਲ ਪਿਛਲੇ 3 ਮਹੀਨੇ ਦਾ ਟੈਸਟ ਆ, ਉਹ ਆ, HCV ਆ, HBsAg ਆ, RPR, HIV ਔਰ ਟਾਈਫਾਇਡ ਟੈਸਟ ਆ। ਇਹ ਵਧਾ ਕੇ ਹੁਣ ਆਮ ਆਦਮੀ ਕਲੀਨਿਕ ਦੇ ਵਿੱਚ ਇਹ ਟੈਸਟ ਫ੍ਰੀ ਕਰਤੇ ਨੇ। ਨਤੀਜੇ ਦੇ ਤੌਰ ਦੇ ਉੱਪਰ ਇਹ ਜਿਹੜੇ ਟੈਸਟ ਸੀਗੇ, ਇਹ ਬਾਜ਼ਾਰ ਦੇ ਵਿੱਚ ਜਿਵੇਂ ਡੇਂਗੂ ਟੈਸਟ ਆ, ਉਹ ਬਾਜ਼ਾਰ 'ਚ ਪ੍ਰਾਈਵੇਟ 600 ਰੁਪਏ ਦਾ ਹੁੰਦਾ। ਜਿਹੜਾ HbA1c ਆ, ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਗੁਰਦਿਆਂ ਦੀ ਪ੍ਰੋਬਲਮ ਆਉਂਦੀ ਆ, ਉਹ ਸਾਡਾ ਸ਼ੂਗਰ ਲੈਵਲ ਵਧਿਆ ਹੁੰਦਾ, ਲੋਕ ਉਹਦਾ ਧਿਆਨ ਨਹੀਂ ਕਰਦੇ, ਲੋਕ ਟੈਸਟ ਨਹੀਂ ਕਰਾਉਂਦੇ। ਨਤੀਜੇ ਦੇ ਤੌਰ ਦੇ ਉੱਪਰ ਸ਼ੂਗਰ ਵਧਣ ਕਰਕੇ ਉਹਦਾ ਅਸਰ ਗੁਰਦਿਆਂ ਤੇ ਚਲੇ ਜਾਂਦਾ। ਉਹ ਜਿਹੜਾ ਟੈਸਟ ਤਕਰੀਬਨ ਬਾਜ਼ਾਰ ਤੋਂ 300 ਰੁਪਈਏ ਦਾ, ਉਹ ਵੀ ਹੁਣ ਆਮ ਆਦਮੀ ਜਿਹੜਾ ਕਲੀਨਿਕ ਹੈਗਾ, ਉਹਦੇ ਵਿੱਚ ਫ੍ਰੀ ਆਫ ਕਾਸਟ ਜਿਹੜਾ ਹੋਊਗਾ। ਇਸੇ ਤਰ੍ਹਾਂ ਹੈਪੇਟਾਈਟਸ ਕੋਈ 150 ਰੁਪਏ ਦਾ, ਜਿਹੜਾ RPR ਆ, ਉਹ 300 ਰੁਪਏ ਦਾ। ਸੋ ਕਹਿਣ ਤੋਂ ਭਾਵ ਵੀ ਜਿਹੜਾ ਲੋਕਾਂ ਨੂੰ ਪ੍ਰਾਈਵੇਟ ਲੈਬਸ ਦੇ ਵਿੱਚ ਜਾ ਕੇ ਮਹਿੰਗੇ ਟੈਸਟ ਕਰਾਉਣੇ ਪੈਂਦੇ ਸੀਗੇ, ਉਹ ਹੁਣ ਇਹ ਜਿਹੜੇ ਟੈਸਟ ਨੇ ਫ੍ਰੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੇ। ਔਰ ਮੈਂ ਅੱਜ ਮਾਨ ਕੌਰ ਸਿੰਘ, ਜਿਹੜਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ, ਸ਼ਹਿਰ ਦੇ ਵਿੱਚ ਏਰੀਆ, ਉੱਥੇ ਮੈਂ ਆਇਆ, ਅੱਜ ਮਰੀਜ਼ਾਂ ਨੂੰ ਮਿਲਿਆ। ਮੈਨੂੰ ਇਸ ਗੱਲ ਦੀ ਖੁਸ਼ੀ ਔਰ ਢਾਰਸ ਹੈ ਕਿ ਜਿਹੜਾ ਉਪਰਾਲਾ ਅੱਜ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੀ ਸਿਹਤ ਸੇਵਾ ਨੂੰ ਮਿਆਰੀ ਬਣਾਉਣ ਵਾਸਤੇ ਔਰ ਉਹਨਾਂ ਨੂੰ ਫ੍ਰੀ ਇਹ ਜਿਹੜੀ ਫੈਸਿਲਿਟੀ ਦਿੱਤੀ ਆ, ਉਹਦਾ ਅੱਜ ਅਸਰ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਲੋਕਾਂ ਦੀ ਤਸੱਲੀ ਆ, ਲੋਕ ਬਹੁਤ ਸੈਟੀਸਫਾਈਡ ਨੇ। ਔਰ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਟੋਟਲ 881 ਆਮ ਆਦਮੀ ਕਲੀਨਿਕ ਜਿਹੜੇ ਨੇ, ਉਹ ਪਿਛਲੇ 3 ਸਾਲਾਂ 'ਚ ਐਸਟੈਬਲਿਸ਼ ਕੀਤੇ ਗਏ ਨੇ, ਜਿਹਦੇ ਤੇ ਅੱਜ ਤੱਕ ਦੀ ਜਿਹੜੀ ਫੁੱਟਫਾਲ ਆ ਮਰੀਜ਼ਾਂ ਦੀ, ਉਹ ਤਕਰੀਬਨ 3 ਕਰੋੜ ਤੇ 10 ਲੱਖ ਆ। ਜੇ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਤੇ 62, 62 ਦੇ ਕਰੀਬ ਆਮ ਆਦਮੀ ਕਲੀਨਿਕ ਸਾਡੇ ਸਾਰੇ ਜ਼ਿਲ੍ਹੇ 'ਚ ਬਣੇ ਨੇ, ਜਿਹਦੇ ਵਿੱਚ 22 ਲੱਖ ਦੇ ਕਰੀਬ OPD ਆ ਔਰ 18 ਲੱਖ ਦੇ ਕਰੀਬ ਜਿਹੜੇ ਟੈਸਟ ਨੇ ਲੋਕਾਂ ਨੇ ਕਰਾਏ ਨੇ। ਤੇ ਜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤੇ ਅੱਠ ਜਿਹੜੇ ਆਮ ਆਦਮੀ ਕਲੀਨਿਕ ਵਿਧਾਨ ਸਭਾ ਹਲਕੇ 'ਚ ਨੇ, ਜਿਹਦੇ ਵਿੱਚ ਭੋਪਰ ਸੈਦਾ ਵਾ, ਜੋੜੇ ਛਿੱਤਰਾ ਵਾ, ਮਾਨਕੌਰ ਸਿੰਘ ਆ, ਹਯਾਤ ਨਗਰ ਆ, ਗੋਤ ਪੋਖਰ ਆ, ਭੁੰਬਲੀ ਆ, ਤਿੱਬੜ ਆ, ਆਪਣਾ ਆ ਅੱਠ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਨੇ। ਔਰ ਇਹਦੇ ਵਿੱਚ ਤਕਰੀਬਨ 3 ਲੱਖ ਦੇ ਕਰੀਬ ਲੋਕਾਂ ਨੇ OPD ਚ ਦਾ ਫੈਸਿਲਿਟੀ ਲਈ ਆ ਔਰ 2 ਲੱਖ ਦੇ ਕਰੀਬ ਜਿਹੜੇ ਟੈਸਟ ਨੇ ਉਹ ਫ੍ਰੀ ਕਰਾਏ ਨੇ।